ਮੈਂ ਜਦੋਂ ਤੋਂ ਆਪਾਂ ਨੂੰ ਆਜ਼ਾਦੀ ਮਿਲੀ ਆ, ਮੈਂ ਬਹੁਤ ਸਾਰੇ ਪ੍ਰਧਾਨ ਮੰਤਰੀਆਂ ਨੂੰ, ਉਹਨਾਂ ਦੇ ਭਾਸ਼ਣ ਨੂੰ ਸੁਣਿਆ ਜਦੋਂ ਉਹ ਲਾਲ ਕਿਲੇ ਤੋਂ ਉੱਥੇ ਭਾਸ਼ਣ ਦਿੰਦੇ ਆ। ਮੈਨੂੰ ਯਾਦ ਹੈ ਸਭ ਤੋਂ ਪਹਿਲਾ ਭਾਸ਼ਣ ਜਿਹੜਾ ਸੀ 1947 'ਚ ਸੀ ਪੰਡਿਤ ਨਹਿਰੂ ਦਾ, ਜਿਸ ਵੇਲੇ ਆਜ਼ਾਦੀ ਮਿਲੀ ਹੈ। ਮੈਂ ਤਾਂ ਉਦੋਂ ਨਹੀਂ ਸੀ, ਮੇਰਾ ਜਨਮ ਨਹੀਂ ਸੀ ਹੋਇਆ। ਮੇਰਾ ਜਨਮ ਜਿਹੜਾ ਵਾ ਉਹ ਬਾਅਦ ਦੇ ਵਿੱਚ 1955 ਦਾ ਵਾ। ਲੇਕਿਨ ਮੈਂ ਬਾਅਦ ਦੇ ਵਿੱਚ ਜਦੋਂ ਮੈਂ ਕਾਲਜ ਦੇ ਵਿੱਚ ਗਿਆ ਵਾਂ, ਮੈਂ ਪੋਲੀਟੀਕਲ ਸਾਇੰਸ ਪੜ੍ਹਦਾ ਸੀ, ਤੇ ਉੱਥੇ ਉਸ ਭਾਸ਼ਣ ਨੂੰ ਮੈਂ ਡਿਟੇਲ ਦੇ ਵਿੱਚ ਸੁਣਿਆ ਜੋ ਪੰਡਿਤ ਨਹਿਰੂ ਦਾ 1947 ਦਾ ਭਾਸ਼ਣ ਸੀ। 1971 ਜਾਂ 72 ਦੀ ਗੱਲ ਹੈ। ਕਾਲਜ ਦੇ ਵਿੱਚ ਮੈਂ ਉਹਨੂੰ ਸੁਣਿਆ, ਮੈਂ ਸਮਝਿਆ, ਬਹੁਤ ਅੱਛਾ ਭਾਸ਼ਣ ਸੀ। ਉਹਨਾਂ ਨੇ ਕਿਹਾ ਵੀ ਉਹਦਾ ਭਾਸ਼ਣ ਦਾ ਨਾਂ ਸੀ ਟਰਸਟ ਵਿਦ ਡੈਸਟਨੀ, ਵੀ ਕਿਵੇਂ ਅਸੀਂ ਆਪਣੇ ਨਾਲ ਆਪਣੇ ਭਵਿੱਖ ਬਾਰੇ ਇੱਕ ਫੈਸਲਾ ਕੀਤਾ ਵਾ, ਇੱਕ ਨਵੀਂ ਸ਼ੁਰੂਆਤ ਕਰਨ ਦਾ। ਇੱਕ ਤਰੀਕੇ ਨਾਲ ਲੋਕਾਂ ਨੂੰ ਜੋੜਨ ਦੀ ਉਹ ਕੋਸ਼ਿਸ਼ ਸੀ ਉਸ ਭਾਸ਼ਣ ਦੇ ਵਿੱਚ। ਲੇਕਿਨ ਉਸ ਤੋਂ ਬਾਅਦ ਜਿਹੜੇ ਭਾਸ਼ਣ ਆਏ ਆ, ਮੈਂ ਬਹੁਤੇ ਖਾਸ ਕਰਕੇ ਜਿਹੜਾ ਹੁਣ ਭਾਸ਼ਣ ਸੁਣਿਆ, ਇਹਦੇ 'ਚ ਇੰਝ ਲੱਗਦਾ ਕਿ ਮੁਲਕ ਨੂੰ ਜਿਸ ਤਰ੍ਹਾਂ ਦਾ ਜੋੜਨ ਦੀ ਕੋਸ਼ਿਸ਼ ਕਰਨੀ ਚਾਹੀਦੀ ਉਹ ਨਹੀਂ। ਠੀਕ ਹੈ, ਉਹਨਾਂ ਨੇ ਕਈ ਗੱਲਾਂ ਕੀਤੀਆਂ ਪ੍ਰਧਾਨ ਮੰਤਰੀ ਮੋਦੀ ਨੇ, ਲੇਕਿਨ ਕਿੰਤੂ ਪਰੰਤੂ ਦਾ ਸਕੋਪ ਰਹਿ ਜਾਂਦਾ ਵਾ। ਇਹੋ ਜਿਹੇ ਭਾਸ਼ਣ ਦੇ ਵਿੱਚ ਕਿੰਤੂ ਪਰੰਤੂ ਦਾ ਸਕੋਪ ਬਿਲਕੁਲ ਨਹੀਂ ਹੋਣਾ ਚਾਹੀਦਾ। ਕਈ ਗੱਲਾਂ ਜਿਹੜੀਆਂ ਵਾ, ਉਹਨਾਂ ਨਾਲ ਮੇਰਾ ਉਹਨਾਂ ਦਾ ਨਾਲ ਵਖਰੇਵਾਂ ਵਾ, ਉਹਨਾਂ ਨੇ ਗੱਲਾਂ ਕੀਤੀਆਂ। ਹੁਣ ਜਿਵੇਂ ਉਹਨਾਂ ਨੇ ਬੰਗਲਾਦੇਸ਼ ਦੀ ਗੱਲ ਕੀਤੀ, ਬਿਲਕੁਲ ਠੀਕ ਹੈ, ਬੰਗਲਾਦੇਸ਼ ਦੇ ਵਿੱਚ, ਬੰਗਲਾਦੇਸ਼ ਦੀ ਆਜ਼ਾਦੀ ਦੇ ਵਿੱਚ ਸਾਡਾ ਬੜਾ, ਇੰਡੀਆ ਦਾ ਬਹੁਤ ਵੱਡਾ ਰੋਲ ਸੀ। ਜੋ ਉੱਥੇ ਹੋ ਰਿਹਾ ਬਹੁਤ ਮੰਦਭਾਗਾ ਵਾ, ਪਰ ਜੋ ਸਰਕਾਰਾਂ ਸੀ ਉੱਥੇ, ਜਿਨ੍ਹਾਂ ਨੂੰ ਅਸੀਂ ਵੀ ਮਦਦ ਕਰਦੇ ਰਹੇ, ਸ਼ਾਇਦ ਉਹਨਾਂ ਦੀ ਗਲਤੀਆਂ ਸੀ ਜਿਹਦੇ ਕਰਕੇ ਉਹਨਾਂ ਨੂੰ ਸੱਤਾ ਛੱਡ ਕੇ ਭੱਜਣਾ ਪਿਆ। ਪ੍ਰਧਾਨ ਮੰਤਰੀ ਨੇ ਉੱਥੇ ਜ਼ਿਕਰ ਕੀਤਾ ਵੀ ਉੱਥੇ ਘੱਟ ਗਿਣਤੀਆਂ ਨਾਲ ਕਿਵੇਂ ਧੱਕਾ ਹੋ ਰਿਹਾ, ਖਾਸ ਕਰਕੇ ਹਿੰਦੂ ਭਾਈਚਾਰੇ ਨਾਲ। ਬਿਲਕੁਲ ਠੀਕ ਹੈ, ਮਸਲਾ ਚੁੱਕਣ ਦੀ ਲੋੜ ਹੈ, ਪਰ ਗੱਲ ਇਹ ਵੀ ਆ ਵੀ ਸਾਡੀਆਂ ਆਪਣੀਆਂ ਘੱਟ ਗਿਣਤੀਆਂ ਨਾਲ ਕਿਤੇ ਧੱਕਾ ਤਾਂ ਨਹੀਂ ਹੋ ਰਿਹਾ, ਇਹਦੇ ਬਾਰੇ ਉਹਨਾਂ ਨੇ ਜ਼ਿਕਰ ਨਹੀਂ ਕੀਤਾ। ਔਰ ਜੇ ਇੱਕ ਦੋ ਸ਼ਬਦ ਕਹਿ ਦਿੰਦੇ ਵੀ ਕਿਸੇ ਵੀ ਘੱਟ ਗਿਣਤੀ ਨਾਲ ਕਿਤੇ ਵੀ ਧੱਕਾ ਨਹੀਂ ਹੋਣਾ ਚਾਹੀਦਾ, ਮੈਂ ਮੁਲਕ ਦੇ ਵਿੱਚ ਧੱਕਾ ਨਹੀਂ ਹੋਣ ਦਊਂਗਾ, ਤੇ ਕਿੰਨੀ ਚੰਗੀ ਗੱਲ ਸੀ। ਕਿੰਨੇ ਲੋਕਾਂ ਨੂੰ ਲੋਕਾਂ ਨੇ ਸੁੱਖ ਦਾ ਸਾਹ ਲੈਣਾ ਸੀ ਜਾਂ ਲੋਕਾਂ ਨੂੰ ਆਸ਼ਵਾਸਨ ਮਿਲ ਜਾਣਾ ਸੀ ਕਿ ਵੇਖੋ ਸਾਡਾ ਪ੍ਰਧਾਨ ਮੰਤਰੀ ਸਾਡੀ ਗੱਲ ਕਰ ਰਿਹਾ। ਲੇਕਿਨ ਉਹਨਾਂ ਨੇ ਬੰਗਲਾਦੇਸ਼ ਦੇ ਘੱਟ ਗਿਣਤੀਆਂ ਦੀ ਗੱਲ ਕੀਤੀ, ਲੇਕਿਨ ਆਪਣੇ ਮੁਲਕ ਦੀ ਘੱਟ ਗਿਣਤੀਆਂ ਦੀ ਗੱਲ ਨਹੀਂ ਕੀਤੀ ਜੋ ਅੱਜ ਸੁਰੱਖਿਅਤ ਮਹਿਸੂਸ ਨਹੀਂ ਕਰਦੀਆਂ। ਭਾਵੇਂ ਉਹਨਾਂ ਦੀ ਗਲਤਫਹਿਮੀ ਹੋ ਸਕਦੀ ਹੈ, ਲੇਕਿਨ ਉਹਨਾਂ ਨੂੰ ਸੁਰੱਖਿਅਤ ਮਹਿਸੂਸ ਕਰਾਉਣਾ ਵੀ ਤਾਂ ਸਾਡੇ ਸਰਕਾਰ ਦਾ ਫਰਜ਼ ਹੈ ਨਾ। ਇਸੇ ਤਰ੍ਹਾਂ ਆਪਾਂ ਬੰਗਲਾਦੇਸ਼ ਦੀ ਗੱਲ ਕੀਤੀ, ਉੱਥੇ ਕਿੰਨੀ ਗੜਬੜੀ ਹੋ ਰਹੀ, ਤੇ ਕਲਕੱਤਾ ਜਿਹੜੀ ਹੋ ਰਹੀ, ਸਾਡੇ ਆਪਣੇ ਘਰ ਜਿਹੜੀ ਗੜਬੜੀ ਹੋ ਰਹੀ ਹੈ, ਉਹਦਾ ਵੀ ਜ਼ਿਕਰ ਕਰ ਦੇਣਾ ਚਾਹੀਦਾ ਸੀ। ਕੀ ਹਰਜ ਸੀ ਜੇ ਕਹਿ ਦਿੰਦੇ ਕਿ ਜੋ ਵੀ ਕਦਮ ਚੁੱਕਣ ਦੀ ਲੋੜ ਹੈ ਚੁੱਕਾਂਗੇ, ਇਦਾਂ ਦੀ ਗੱਲ ਜੋ ਘਟਨਾ ਉੱਥੇ ਵਾਪਰੀ ਹੈ ਇੱਕ ਡਾਕਟਰ ਦੇ ਨਾਲ, ਅਸੀਂ ਨਹੀਂ ਵਾਪਰਨ ਦੇਵਾਂਗੇ। ਦੂਜਾ, ਇਹੋ ਜਿਹੇ ਭਾਸ਼ਣ ਦੇ ਵਿੱਚ, ਇਹੋ ਜਿਹੇ ਮੌਕੇ ਤੇ ਮੇਰੇ ਖਿਆਲ ਵਿਰੋਧੀ ਧਿਰਾਂ ਦੀ ਆਲੋਚਨਾ ਕਰਨੀ ਵੀ ਨਹੀਂ ਬਣਦੀ। ਪਹਿਲਾਂ ਵੀ ਸਰਕਾਰਾਂ ਕਰਦੀਆਂ ਰਹੀਆਂ, ਗਲਤ ਆ। ਇਹੋ ਜਿਹੇ ਮੌਕੇ ਤੇ ਵਿਰੋਧੀ ਧਿਰਾਂ ਨੂੰ ਨਾਲ ਲੈ ਕੇ ਇਹੋ ਜਿਹੀ ਭਾਸ਼ਣ ਦੇਣਾ ਚਾਹੀਦਾ ਵਾ ਵੀ ਲੋਕਾਂ ਨੂੰ ਲੱਗੇ ਕਿ ਇਹ ਸਾਡਾ ਮੁਲਕ ਆ, ਸਾਡੀ ਸਰਕਾਰ ਆ, ਅਸੀਂ ਚੁਣੀ ਹੋਈ ਸਰਕਾਰ ਆ। ਹੋਰ ਫਿਰ ਕੀ ਹੈ ਜੇ ਹੋਰ ਕਿਸੇ ਪਾਰਟੀ ਦੀ ਸਰਕਾਰ ਆ, ਹੈ ਤੇ ਸਾਡੀ ਸਰਕਾਰ ਹੀ। ਲੇਕਿਨ ਦੂਜੀਆਂ ਪਾਰਟੀਆਂ ਦੀ ਜਦੋਂ ਵਿਰੋਧਤਾ ਅਸੀਂ ਕਰਦੇ ਹਾਂ, ਉਹਨਾਂ ਦਾ ਨਾਂ ਲੈ ਕੇ ਉਹਨਾਂ ਨੂੰ ਕਹਿੰਦੇ ਹਾਂ ਵੀ ਵੇਖੋ ਉਹਨਾਂ ਨੇ ਕੀ ਕੀਤਾ, ਤੇ ਫਿਰ ਉਹ ਤੁਹਾਡੇ ਨਾਲ ਸਹਿਮਤੀ ਨਹੀਂ ਜਤਾਉਂਦੀਆਂ ਫਿਰ।
ਯੂਨੀਫਾਰਮ ਸਿਵਲ ਕੋਡ ਦੀ ਗੱਲ ਕੀਤੀ। ਦੇਖੋ, ਯੂਨੀਫਾਰਮ ਸਿਵਲ ਕੋਡ ਸ਼ਾਇਦ ਹੋਣਾ ਚਾਹੀਦਾ ਵਾ, ਆਪਣੇ ਡਾਇਰੈਕਟਿਵ ਪ੍ਰਿੰਸੀਪਲਸ ਦੇ ਵਿੱਚ ਵੀ ਹੈ, ਆਪਣੇ ਸੰਵਿਧਾਨ ਦੇ ਵਿੱਚ, ਲੇਕਿਨ ਇਹ ਸਹਿਮਤੀ ਨਾਲ ਆਊਗਾ। ਲੋਕਾਂ ਨੂੰ ਆਸ਼ਵਾਸਨ ਦਓਗੇ ਆਊਗਾ, ਜੇ ਉਹ ਸੁਰੱਖਿਅਤ ਮਹਿਸੂਸ ਕਰਨਗੇ ਤੇ ਫਿਰ ਇਹ ਆਊਗਾ। ਸਿਰਫ ਭਾਸ਼ਣ ਦੇਣ ਨਾਲ ਨਹੀਂ ਆਉਣਾ ਜਾਂ ਜ਼ਬਰਦਸਤੀ ਥੋਪੇ ਨਹੀਂ ਆਉਣਾ। ਜੇ ਥੋਪੋਗੇ ਤੇ ਫਿਰ ਰਿਐਕਸ਼ਨ ਆਊਗਾ। ਸੋ ਮੇਰਾ ਮਤਲਬ ਹੈ ਵੀ ਦੱਸਣਾ ਹੀ ਚਾਹੀਦਾ ਸੀ ਵੀ ਅਸੀਂ ਇਹਨੂੰ ਲਿਆਉਣ ਵਾਸਤੇ ਕੀ ਕਦਮ ਚੁੱਕਣ ਜਾ ਰਹੇ ਹਾਂ, ਕਿਵੇਂ ਅਸੀਂ ਸਹਿਮਤੀ ਬਣਾਵਾਂਗੇ, ਕਿਵੇਂ ਅਸੀਂ ਸਾਰਿਆਂ ਨੂੰ ਸੁਰੱਖਿਅਤ ਮਹਿਸੂਸ ਕਰਾਵਾਂਗੇ, ਕਿਵੇਂ ਉਹਨਾਂ ਨੂੰ ਮਨਾਵਾਂਗੇ ਕਿ ਇਹ ਤੁਹਾਡੇ ਹਿੱਤ ਦੇ ਵਿੱਚ ਹੈ। ਇਸੇ ਤਰ੍ਹਾਂ ਵਨ ਨੇਸ਼ਨ ਵਨ ਪੋਲ, ਇਹਦੀਆਂ ਬਹੁਤ ਖਦਸ਼ੇ ਲੋਕਾਂ ਨੇ ਜਤਾਏ ਆ ਵੀ ਇੱਕ ਵਾਰੀ ਤੁਸੀਂ ਵਨ ਨੇਸ਼ਨ ਵਨ ਪੋਲ ਹੋ ਗਈ, ਸਾਰੇ ਮੁਲਕ ਦੇ ਵਿੱਚ ਲੋਕ ਸਭਾ ਵੀ ਇਕੱਠੀ ਹੋ ਗਈ ਪੋਲ ਤੇ ਵਿਧਾਨ ਸਭਾ ਵੀ ਇਕੱਠੀਆਂ ਚੋਣਾਂ ਹੋ ਗਈਆਂ, ਲੇਕਿਨ ਜੇ ਕਿਸੇ ਸਟੇਟ ਦੇ ਵਿੱਚ ਸਟੇਟ ਗਵਰਨਮੈਂਟ ਡਿਸਮਿਸ ਹੋ ਗਈ ਸਾਲ ਬਾਅਦ ਜਾਂ 1.5 ਸਾਲ ਬਾਅਦ, ਫਿਰ ਕਿਵੇਂ ਕਰੋਗੇ? ਫਿਰ ਉੱਥੇ 4 ਸਾਲ ਰਾਸ਼ਟਰਪਤੀ ਰਾਜ ਲੱਗੂਗਾ। ਇਹਦਾ ਇੱਕ ਜਿਹੜਾ ਮੋਡੈਲਿਟੀ ਹੈ, ਇਹਦੇ ਤੇ ਸੋਚ ਵਿਚਾਰ ਕਰਨ ਦੀ ਲੋੜ ਹੈ ਔਰ ਉਹਦੇ ਤੇ ਵਿਚਾਰ ਵਟਾਂਦਰਾ ਕਰਨ ਦੀ ਲੋੜ ਹੈ ਤਾਂ ਕਿ ਇਹਦੇ ਤੇ ਸਹਿਮਤੀ ਜਤਾਈ ਜਾ ਸਕੇ ਔਰ ਇੱਕ ਪ੍ਰੋਪਰ ਨੀਤੀ ਬਣਾਈ ਜਾ ਸਕੇ। ਪੰਜਾਬ ਦੇ ਮੁੱਖ ਮੰਤਰੀ ਨੇ ਬਹੁਤ ਅੱਛਾ ਮਸਲਾ ਚੁੱਕਿਆ ਪਾਣੀਆਂ ਦਾ, ਲੇਕਿਨ ਉਹਦੇ ਤੇ ਵੀ ਕੰਸੈਂਸਸ ਬਣਾਉਣ ਦੀ ਲੋੜ ਹੈ। ਤੁਸੀਂ ਵਿਰੋਧੀ ਧਿਰਾਂ ਨੂੰ ਤੇ ਗੱਲਾਂ ਕਰਦੇ ਜੋ, ਉਹਨਾਂ ਨੂੰ ਤੇ ਟਿੱਚਰਾਂ ਕਰਦੇ, ਪਰ ਇਹਦੇ ਤੇ ਫਿਰ ਮੁਹਿੰਮ ਕਿਵੇਂ ਚੱਲੂਗੀ? ਤੁਸੀਂ ਮੁਹਿੰਮ ਚਲਾਓਗੇ, ਜੇ ਵਿਰੋਧੀ ਧਿਰ ਨਾਲ ਨਹੀਂ ਜੁੜਨਗੇ ਤੇ ਫਿਰ ਮੁਹਿੰਮ ਕਿਹੋ ਜਿਹੀ ਹੋਊਗੀ ਉਹ? ਔਰ ਇਹਦੇ ਤੇ ਵੀ ਇੱਕ ਨੀਤੀ ਬਣਾਉਣ ਦੀ ਲੋੜ ਆ। ਪੰਜਾਬ ਸਰਕਾਰ ਨੇ ਇੱਕ ਸਪੈਸ਼ਲ 3 ਦਿਨਾਂ ਦਾ ਜਾਂ 2 ਦਿਨਾਂ ਦਾ ਸੈਸ਼ਨ ਸੱਦਿਆ ਵਾ ਅਗਲੇ ਮਹੀਨੇ, ਪਾਣੀਆਂ ਤੇ ਵੀ ਇੱਕ ਸੈਸ਼ਨ ਸੱਦਣ ਦੀ ਲੋੜ ਹੈ। ਤੁਸੀਂ ਹਫ਼ਤੇ ਦਾ ਸੈਸ਼ਨ ਕਰੋ, ਸਾਰੀਆਂ ਪਾਰਟੀਆਂ ਨੂੰ ਕਹੋ ਯਾਰ ਆਪਣੇ ਵਿਚਾਰ ਦਿਓ, ਆਪਾਂ ਇਕੱਠੀ ਜੁਆਇੰਟ ਪਾਲਿਸੀ, ਜੁਆਇੰਟ ਨੀਤੀ ਬਣਾਉਣੀ ਹੈ ਤਾਂ ਕਿ ਆਪਾਂ ਕੇਂਦਰ ਦੇ ਉੱਤੇ ਦਬਾਅ ਪਾ ਸਕੀਏ। ਹੋਰ ਜਿਹੜੀਆਂ ਸਟੇਟਾਂ ਨਾਲ ਧੱਕਾ ਹੋ ਰਿਹਾ, ਜਿਹਨਾਂ ਨਾਲ ਰਾਈਪੇਰੀਅਨ ਪ੍ਰਿੰਸੀਪਲ ਨੂੰ ਨਜ਼ਰਅੰਦਾਜ਼ ਕੀਤਾ ਗਿਆ, ਉਹਨਾਂ ਨਾਲ ਜੋੜੀਏ, ਕੇਂਦਰ ਤੋਂ ਮਦਦ ਮੰਗੀਏ ਕਿ ਜਿਵੇਂ ਜਿਹੜਾ ਪਾਣੀ ਫਾਲਤੂ ਹਾਲੀ ਵੀ ਜਾ ਰਿਹਾ ਵਾ ਪਾਕਿਸਤਾਨ ਨੂੰ ਜਾਂ ਹੋਰ ਪਾਸੇ, ਉਹਨੂੰ ਆਪਾਂ ਚੈਨਲਾਈਜ਼ ਕਰੀਏ। ਸੋ ਇਹ ਸਾਰੇ ਪਾਸੇ ਵਾਸਤੇ ਇੱਕ ਸਹਿਮਤੀ, ਕੰਸੈਂਸਸ ਦੀ ਲੋੜ ਆ ਜੋ ਨਹੀਂ ਹੋ ਰਹੀ। ਕੁੱਲ ਮਿਲਾ ਕੇ ਇੰਝ ਲੱਗਦਾ ਵਾ ਕਿ ਇਹੋ ਜਿਹੇ ਮੌਕੇ ਤੇ ਵੀ ਜਿਹੜੇ ਸਾਡੇ ਸਿਆਸੀ ਲੀਡਰ ਨੇ ਉਹ ਸਿਆਸਤ ਕਰਦੇ ਆ, ਪਾਰਟੀ ਦੀ ਸਿਆਸਤ ਕਰਦੇ ਆ, ਨਿੱਜੀ ਸਿਆਸਤ ਕਰਦੇ ਆ, ਉਹ ਵੱਡਾਪਣ, ਕੰਸੈਂਸਸ ਦੀ ਗੱਲ ਨਹੀਂ ਕਰਦੇ, ਸਹਿਮਤੀ ਦੀ ਗੱਲ ਨਹੀਂ ਕਰਦੇ, ਸਾਰਿਆਂ ਨਾਲ ਜੋੜਨ ਦੀ ਗੱਲ ਨਹੀਂ ਕਰਦੇ, ਜਿਹੜੇ ਪੁਰਾਣੇ ਸਾਡੇ ਲੀਡਰ ਜਿਹੜੇ ਨੇ ਉਹ ਕਰਦੇ ਹੁੰਦੇ ਸੀ।